ਦੋ ਮੈਂਬਰੀ ਗਰੋਹ ਹੈ, ਉਹਦੇ ਤੇ ਲੀਡ ਚੱਲੀ ਹੈ। ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ ਤੇਈ ਬਾਈਕਸ ਤੱਕ ਚਲਾ ਗਿਆ। ਔਰ ਉਹਨਾਂ ਚੋਂ ਇੱਕ ਜਿਹੜਾ ਮੁੰ- ਮੁੰਡਾ ਹੈ, ਉਹਦਾ ਨਾਮ ਹੈ ਯਾਦਵਿੰਦਰ ਹੈ, ਦੂਜੇ ਦਾ ਨਾਮ ਹੈ ਹਰਮਨ। ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਅ, ਰਤੀਆ ਫਤਿਹਾਬਾਦ ਦਾ ਰਹਿਣ ਵਾਲਾ। ਇਹਨਾਂ ਨੇ ਆਪਸ 'ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੇ। ਔਰ ਉਹਨਾਂ ਮੋਡਸ ਆਫ ਆਪਰੈਂਡੀ ਇਹ ਹੈ ਕਿ ਬਾਈਕ ਚੋਰੀ ਕਰਨਾ, ਉਸ ਚੀਜ਼ ਨੂੰ ਸੇਲ ਆਊਟ ਜਾਂ ਉਵੇਂ ਨਹੀਂ ਕਰਦੇ ਸੀ ਇਹ ਲੋਕਾਂ ਨੂੰ। ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਦੇ ਆ ਜੀ, ਉਵੇਂ ਕਿਸੇ ਤੋਂ ਵੀਹ ਫੜ ਲਏ, ਕਿਸੇ ਤੋਂ ਤੀਹ ਫੜ ਲਏ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਦੇ ਆ। ਤਾਂ ਇਹ ਸਾਰਾ ਜਿਹੜਾ ਗਰੋਹ ਹੈ ਇਹਨਾਂ ਦਾ, ਇਹ ਜਿਹੜਾ ਦੋ ਬੰਦਿਆਂ ਦਾ, ਦੋਵੇਂ ਹੀ ਅਸੀਂ ਫੜ ਲਏ ਨੇ। ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਅਸੀਂ ਤੇਈ ਬਾਈਕਸ ਜਿਹੜੇ ਨੇ, ਬਾਈ ਸਾਡੇ ਪੋਜੈਸ਼ਨ 'ਚ ਆ ਗਏ ਨੇ, ਤੇਈਵਾਂ ਔਨ the ਵੇ ਆ ਜਾਏਗਾ। ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਜੱਜ ਸਾਹਿਬ ਕੋਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ, ਹੋਰ ਇਹਨਾਂ ਨੇ ਕੀ ਕੀ ਕੀਤਾ, ਉਹਨੂੰ ਡੂੰਘਾਈ ਨਾਲ ਕੀਤਾ ਜਾਏਗਾ। ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਹੀਕਲ ਲੈਂਦੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ, first owner to second owner, proper ਆਪਣੀਆਂ ਆਰਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ। ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਟ ਤੇ ਹੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਬਾਈਕ ਵਹੀਕਲ ਨੇ। ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਅਪ- ਜਦੋਂ ਵੀ ਅਸੀਂ ਟੂ ਵੀਲਰ ਨੂੰ ਟਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਹੈ, ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ, ਉਹਨੇ ਅੱਗੇ ਉਵੇਂ ਹੀ ਹਲਫੀਆ ਬਿਆਨ ਜਾਂ ਐਫੀਡੇਵਿਟ ਤੇ ਅੱਗੇ ਵੇਚਤਾ, ਉਹ ਪੰਜ ਪੰਜ ਛੇ ਛੇ ਥਾਵਾਂ ਤੇ ਵਿਕ ਜਾਂਦਾ ਔਰ ਬਾਅਦ 'ਚ ਉਹਨੂੰ ਟਰੇਸ ਕਰਨਾ, A ਤੋਂ ਲੈ ਕੇ Z ਤੱਕ ਜਾਣਾ, ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ, ਹੈਕਟਿਕ ਕੰਮ ਬਣ ਜਾਂਦਾ। ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ। ਇਹਦੇ ਨਾਲ ਜਿਹੜਾ ਬੰਦਾ ਵੇਚਦਾ, ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ ਕਿ ਉਹਨੇ ਕੋਈ ਬਾਈਕ ਵੇਚਤਾ, ਜਿਸ ਬੰਦੇ ਨੂੰ ਅੱਗੇ ਕ੍ਰਾਈਮ ਕਰਦੇ ਬਾਈਕ ਉਹਦੇ ਨਾਂ ਤੇ ਖੜਾ ਰਹਿ ਜਾਂਦਾ। ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ। ਔਰ ਜਿਹੜਾ ਇਹ ਗਰੋਹ ਹੈ, ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ, ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ, ਉੱਥੋਂ ਫਿਰ ਪੁੱਛਗਿੱਛ ਸ਼ੁਰੂ ਹੋ ਗਈ। ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲਾਹੌਰੀ ਗੇਟ ਨੇ ਅ, ਸ਼ਿਵਰਾਜ ਢਿੱਲੋਂ ਸਰ, ਇਹਨਾਂ ਨੇ ਆਪਸ 'ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ ਤੇਈ ਤੱਕ ਪਹੁੰਚ ਗਏ। ਦੇਖੋ ਜੀ, ਜਿਹੜਾ ਬੰਦਾ ਚੋਰ ਹੈ, ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ, ਕਿੱਥੇ ਅਬੰਡੈਂਟ ਖੜਾ, ਜਿਹਦੇ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ। ਪਟਿਆਲੇ ਦੇ ਨੇ, ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ, ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀ ਮੋੜ ਥਾਣੀ ਵੀ ਸਾਨੂੰ ਆ ਰਿਹਾ ਸੀ ਵੀ ਫਲਾਣੀ ਥਾਂ ਬਾਈਕ ਮਿਸ ਹੋ ਗਿਆ ਜੀ, ਫਲਾਣੀ ਥਾਂ ਮਿਸ ਹੋ ਗਿਆ। ਤਾਂ ਅਸੀਂ ਉਹਨਾਂ ਚੋਂ ਤੇਈ ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋਏ।
ਫੜੇ ਕਿੱਦਾਂ ਗਏ ਸੀਗੇ ਟੋਟਲ?
ਕਾਰਨ
ਸਰ, ਨਾਕਾਬੰਦੀ 'ਚ ਫੜੇ ਗਏ ਨੇ and that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਿਵੈਲਪ ਕੀਤੀ।
ਕਾਰਨ ਕੀ ਹੈ ਜੀ? ਨਸ਼ੇ ਦਾ ਕਾਰਨ ਕਾਰਨ ਕੀ ਸੀ ਇਹਨਾਂ ਦਾ ਚੋਰੀ ਕਰਨ ਦਾ?
ਸਰ,
ਈਜ਼ੀ ਮਨੀ ਜੀ।
ਪਹਿਲਾਂ ਵੀ ਇਹਦੇ ਨਾਲ।
ਪਰਚਾ ਦਰਜ ਹੈ ਜੀ ਕੋਈ?
ਮੈਟਰ ਹੈ ਚੋਰੀ ਤੋਂ ਇਲਾਵਾ।
ਨਹੀਂ, ਪਹਿਲਾਂ ਸਰ ਇਹ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ, ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਹੈ। ਔਰ ਜਿਵੇਂ ਮੈਂ ਦੱਸਿਆ, ਇੱਕ ਰਤੀਏ ਦਾ, ਇੱਕ ਮਾਨਸਾ ਦਾ।
ਕਿੰਨੀ ਕੁ ਉਮਰ ਹੈ?
ਬਾਈ ਬਾਈ ਤੇਤੀ ਸਾਲ ਦੇ ਮੁੰਡੇ ਨੇ।
ਪਟਿਆਲਾ।
ਅਹ ਜਿਹੜਾ ਖਰੀਦ ਰਿਹਾ, ਮੈਂ ਉਹੀ ਤਾਂ ਤੁਹਾਡੇ ਮਾਧਿਅਮ ਤੇ ਬੇ- ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਹੀਕਲ ਕੋਈ ਲੈਂਦੇ ਆ ਜਾਂ ਹੋਰ ਹੈ, ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ। ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵੇਚੇ, ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟ੍ਰਾਂਸਫਰ ਕਰਾ ਲੈ। ਮੈਂ ਇਹ ਟ੍ਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ। Sorry, it's a parts of investigation ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦਾ।